ਜਿਹੜੀ ਅੱਜ ਆਪਾਂ ਗੱਲਬਾਤ ਡਿਸਕਸ ਕਰਨ ਲੱਗੇ ਹਾਂ, ਉਹ ਕੋਈ ਬੈਂਕਿੰਗ ਲਾਈਨ ਦੇ ਬਾਰੇ ਨਹੀਂ ਜਾਂ ਕੋਈ ਕਿਸੇ ਹੋਰ ਮੁੱਦੇ ਦੇ ਬਾਰੇ ਆਪਾਂ ਗੱਲਬਾਤ ਨਹੀਂ ਕਰਨ ਲੱਗੇ। ਅੱਜ ਆਪਾਂ ਗੱਲਬਾਤ ਡਿਸਕਸ ਕਰਨ ਲੱਗੇ ਹਾਂ ਆਪਣੇ ਵਰਲਡ ਦੀਆਂ ਟੋਪ ਸੋਫਟ ਡਰਿੰਕ ਮੇਕਿੰਗ ਕੰਪਨੀਆਂ ਦੇ ਬਾਰੇ। ਹੁਣ ਸੋਫਟ ਡਰਿੰਕ ਜਿਹੜੇ ਬਣਾਉਂਦੇ, ਡਰਿੰਕ ਬਣਾਉਂਦੀਆਂ ਹੈਗੀਆਂ, ਉਹ ਕਿਹੜੀਆਂ ਕਿਹੜੀਆਂ ਕੰਪਨੀਆਂ? ਆਪਾਂ ਗੱਲਬਾਤ ਕਰਦੇ ਹਾਂ ਕੋਕਾ ਕੋਲਾ ਅਤੇ ਪੈਪਸੀ ਦੀਆਂ। ਤੁਸੀਂ ਬਹੁਤ ਹੀ ਕਈ ਨਾ ਐਡਵਰਟਾਈਜ਼ਮੈਂਟ ਦੇਖੇ ਹੋਣਗੇ, ਜਿਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਤੁਹਾਨੂੰ ਜਿਵੇਂ ਹੈ ਨਾ ਆਪਾਂ ਨੂੰ ਸ਼ੋਅ ਹੁੰਦਾ ਕਿ ਪੈਪਸੀ ਅਤੇ ਕੋਕਾ ਕੋਲਾ ਆਪਸ ਵਿੱਚ ਲੜਦੀਆਂ ਪਈਆਂ ਆਪਣੀ ਸੇਲ ਨੂੰ ਲੈ ਕੇ। ਕਦੇ ਪੈਪਸੀ ਦੀ ਸੇਲ ਵਧ ਜਾਂਦੀ, ਕਦੇ ਕੋਕਾ ਕੋਲਾ ਦੀ ਸੇਲ ਵਧ ਜਾਂਦੀ ਹੈ, ਪਰ ਐਕਚੁਅਲੀ ਗੱਲ ਇਹ ਨਹੀਂ ਹੁੰਦੀ। ਉਹਨਾਂ ਕੰਪਨੀ ਨੇ ਕੀਤਾ, ਕੰਪਨੀ ਇੱਕ ਆਪਣਾ ਮਾਇੰਡ ਵਾਸ਼ ਕਰ ਰਹੀਆਂ ਪਈਆਂ ਨੇ। ਤੁਸੀਂ ਜਦੋਂ ਵੀ ਤੁਸੀਂ ਕਿਸੇ ਦੁਕਾਨ 'ਤੇ ਜਾਂ ਸ਼ੋਪ 'ਤੇ ਤੁਸੀਂ ਕੋਈ ਚੀਜ਼ ਸੋਫਟ ਡਰਿੰਕ ਪਰਚੇਜ ਕਰਨ ਜਾਂਦੇ ਹਾਂ ਆਪਾਂ ਨਾ, ਉੱਥੇ ਤੁਸੀਂ ਹਮੇਸ਼ਾ ਜਿਹੜੀ ਠੰਡੇ ਦੀ ਇੱਕ ਫਰਿੱਜ ਲੱਗੀ ਹੋਈ, ਉਹ ਹਮੇਸ਼ਾ ਕੋਕਾ ਕੋਲਾ ਜਾਂ ਪੈਪਸੀ ਕੰਪਨੀ ਦੀ ਹੁੰਦੀ ਹੈ। ਉਹ ਕੋਕਾ ਕੋਲਾ ਅਤੇ ਪੈਪਸੀ ਕੰਪਨੀ ਦੀ ਕਿਉਂ ਹੁੰਦੀ ਹੈ? ਕਿਉਂਕਿ ਉਹਦੇ ਵਿੱਚ ਇੱਕ ਰੀਜ਼ਨ ਹੈਗਾ। ਮੰਨ ਕੇ ਚੱਲੋ ਹੁਣ ਜਦੋਂ ਵੀ ਕੋਈ ਅਗਲਾ ਦੁਕਾਨਦਾਰ ਆਪਦਾ ਕੰਮ ਸਟਾਰਟ ਕਰਦਾ, ਤਾਂ ਉਹਨਾਂ ਨੂੰ ਉਸ ਚੀਜ਼ ਦੇ ਮਤਲਬ ਕਿ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਹੋ ਗਈਆਂ, ਜਿਵੇਂ ਦੁੱਧ, ਦਹੀਂ ਹੈ ਨਾ, ਪਨੀਰ ਹੋ ਗਿਆ, ਉਹਨਾਂ ਚੀਜ਼ਾਂ ਨੂੰ, ਆਈਸਕ੍ਰੀਮ ਵਗੈਰਾ ਠੰਡੀਆਂ ਰੱਖਣ ਦੀ ਲੋੜ ਹੁੰਦੀ ਹੈ। ਤਾਂ ਉਹ ਕੀ ਕਰਦਾ, ਇੱਕ ਮਸ਼ੀਨ ਪਰਚੇਜ ਕਰਦਾ, ਜਿਹੜੀ ਮਸ਼ੀਨ ਠੰਡਾ ਨੂੰ, ਜਿਵੇਂ ਫਰਿੱਜ ਹੁੰਦੀ ਜਿਹੜੀ ਵੱਡੀ ਫਰਿੱਜ ਆਪਾਂ ਕਹਿ ਸਕਦੇ ਹਾਂ, ਉਹਨੂੰ ਕੀ ਠੰਡਾ ਰੱਖਣ ਲਈ ਉਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ। ਤਾਂ ਉਹ ਮੋਸਟਲੀ ਕੀ ਕੰਪਨੀਆਂ ਕਿ ਉਹਨਾਂ ਨੂੰ ਅੱਧ ਰੇਟ 'ਤੇ ਪ੍ਰੋਵਾਈਡ ਕਰਵਾਉਂਦੀਆਂ। ਜਿਵੇਂ ਕੋਕਾ ਕੋਲਾ ਅਤੇ ਪੈਪਸੀ ਕੰਪਨੀ ਨੇ ਹੀ ਵੈਂਡਰ ਮਸ਼ੀਨ ਲੱਗੀ ਹੁੰਦੀ ਹੈ। ਵੈਂਡਰ ਮਸ਼ੀਨ ਲੱਗਣ ਦੀ ਵਜ੍ਹਾ ਹੈਗੀ ਹੈ ਕਿ ਕਿਉਂਕਿ ਉਹਨਾਂ ਨੂੰ ਅੱਧੇ ਰੇਟ 'ਚ ਮਿਲ ਜਾਂਦੀਆਂ ਨੇ। ਮਿਲਣ ਤੋਂ ਬਾਅਦ ਉਹ ਕੀ ਕਰਦੇ ਕਿ ਉਹਨਾਂ ਨੂੰ ਆਪਣੀ ਦੁਕਾਨ 'ਤੇ ਉੱਤੇ ਸਜਾ ਕੇ ਰੱਖ ਦਿੰਦੇ ਆ। ਹੁਣ ਮੇਰਾ ਮੇਨ ਮੇਰੀ ਗੱਲ ਸ਼ੇਅਰ ਕਰਨ ਦਾ ਮੁੱਦਾ ਹੈ ਕੀ ਹੈ ਨਾ, ਸ਼ੇਅਰ ਕਰਨ ਦਾ ਮੁੱਦਾ ਇਹ ਹੈ ਕਿ ਹੁਣ ਜਿਹੜੀ ਕੰਪਨੀ ਹੈਗੀ ਹੈ, ਕੰਪਨੀਆਂ ਹੁਣ ਐਡਵਰਟਾਈਜ਼ਮੈਂਟ ਵੱਖ ਵੱਖ ਦਾਅਵੇ ਕਰਦੀਆਂ ਕਿ ਸਾਡੀ ਸੇਲ ਇੱਦਾਂ, ਸਾਡੀ ਸੇਲ ਉੱਦਾਂ। ਉਹਨਾਂ ਨੇ ਆਪਣਾ ਮਾਇੰਡ ਵਾਸ਼ ਕਰ ਦਿੱਤਾ। ਉਹ ਉਹ ਚਾਹੁੰਦੀਆਂ ਨੇ ਕਿ ਜਿਹੜੇ ਕਸਟਮਰ ਹੈਗੇ ਆ, ਜਿਵੇਂ ਕਿ ਆਪਾਂ ਲੋਕ ਹੈਗੇ ਆ, ਕਿ ਸਿਰਫ ਆਪਾਂ ਦੋ ਚੀਜ਼ਾਂ ਹੀ ਪੀਈਏ ਉਹਨਾਂ ਦੀਆਂ, ਦੋ ਚੀਜ਼ਾਂ ਪਰਚੇਜ ਕਰਕੇ ਤੀਜੀ ਆਪਣੇ ਕੋਲ ਕੋਈ ਆਪਸ਼ਨ ਨਾ ਹੋਵੇ, ਠੀਕ ਹੈ। ਜਾਂ ਤਾਂ ਆਪਣੇ ਕੋਲੇ ਹੁਣ ਕੋਕਾ ਕੋਲਾ ਹੋਵੇ ਜਾਂ ਆਪਣੇ ਕੋਲ ਪੈਪਸੀ ਹੋਵੇ, ਦੋਵਾਂ ਤੋਂ ਬਿਨਾਂ ਉਹ ਆਪਾਂ ਕੋਈ ਚੀਜ਼ ਪਰਚੇਜ ਹੀ ਨਾ ਕਰ ਸਕੀਏ। ਉਹਨਾਂ ਨੇ ਆਪਣੀ ਸਟ੍ਰੈਟਜੀ ਇਸ ਇਸ ਢੰਗ ਨਾਲ ਬਣਾ ਲਈ, ਠੀਕ ਹੈ। ਉਹਨਾਂ ਨੇ ਐਡਵਰਟਾਈਜ਼ਮੈਂਟ ਇਸ ਢੰਗ ਨਾਲ ਕੀਤੀ ਕਿ ਆਪਾਂ ਨੂੰ ਉਸ ਚੀਜ਼ ਦੇ ਹੁਣ ਆਪਾਂ ਆਦੀ ਹੋ ਗਏ। ਹੁਣ ਤੁਸੀਂ ਦੇਖਿਆ ਹੋਊ ਕਿ ਪੰਜਾਹ ਰੁਪਏ ਦੀ ਕੋਕ ਦੀ ਬੋਤਲ ਆਪਾਂ ਨੂੰ ਇੱਕ ਲੀਟਰ ਦੇ ਆਸੇ ਪਾਸੇ ਮਿਲ ਜਾਂਦੀ ਹੈ, ਪਰ ਜਦੋਂ ਕਿ ਉਹਦੇ ਵਿੱਚ ਇੱਕ ਸਪੈਸ਼ਲ ਦਿੱਤਾ ਹੁੰਦਾ ਕਿ ਉਹਦੇ ਵਿੱਚ ਲੋੜ ਤੋਂ ਜ਼ਿਆਦਾ ਸ਼ੂਗਰ ਦੀ ਵਰਤੋਂ ਕੀਤੀ ਜਾਂਦੀ ਹੈ, ਖੰਡ ਦੀ ਵਰਤੋਂ ਕੀਤੀ ਜਾਂਦੀ ਹੈ, ਖੰਡ ਤੋਂ ਬਣਦੀ ਉਹ ਜੇ ਸਿਹਤ ਲਈ ਤਾਂ ਆਟੋਮੈਟਿਕ ਖਰਾਬ ਹੈਗੀ ਹੈ, ਠੀਕ ਹੈ। ਹੁਣ ਜਦੋਂ ਤੁਸੀਂ ਵੱਡੇ ਵੱਡੇ ਮਾਲ 'ਚ ਆਪਾਂ ਘੁੰਮਣ ਫਿਰਨ ਜਾਂਦੇ ਹਾਂ ਨਾ, ਜਾਂ ਕੋਈ ਆਪਣੇ ਬੈ ਜਿਵੇਂ ਬੈਸਟ ਮਾਰਟ, ਡੀ ਮਾਰਟ ਹੈਗਾ, ਇਹੋ ਜਿਹੇ ਕੋਈ ਮਤਲਬ ਕਿ ਸ਼ੋਪਿੰਗ ਕੰਪਲੈਕਸ ਬਣੇ ਹੋਇਆ ਜਿੱਥੇ ਕਿ ਖਾਣ ਪੀਣ ਦੀਆਂ ਆਪਾਂ ਨੂੰ ਚੀਜ਼ਾਂ ਮਿਲਦੀਆਂ ਨੇ। ਤੁਸੀਂ ਕੋਈ ਇੱਕ ਚੀਜ਼ ਨੋਟਿਸ ਕੀਤੀ ਹੋਊਗੀ ਕਿ ਜਿਹੜੀਆਂ ਆਪਣੀਆਂ ਲੋੜੀਂਦੀਆਂ ਸਮਾਨ, ਜਿਵੇਂ ਉੱਥੇ ਆਟਾ, ਦਾਲ ਹੋਈ ਆ ਹੈ ਨਾ, ਜਾਂ ਕੋਈ ਮਤਲਬ ਚੀਨੀ ਹੋਈ, ਇੱਕ ਅਲੱਗ ਪਾਸੇ ਪਈਆਂ ਹੋਣਗੀਆਂ। ਜਿਹੜੀਆਂ ਕਿ ਬੱਚਿਆਂ ਦੇ ਖਾਣ ਵਾਲੀਆਂ ਚੀਜ਼ਾਂ ਹੋਣਗੀਆਂ, ਜਿਵੇਂ ਬਿਸਕੁਟ ਹੋਇਆ, ਬਿਸਕੁਟ ਹੋਏ ਜਾਂ ਕੋਈ ਮਤਲਬ ਚੋਕਲੇਟ ਵਗੈਰਾ ਹੋਈਆਂ, ਉਹ ਮੋਸਟਲੀ ਕੈਸ਼ ਜਿੱਥੇ ਕੈਸ਼ ਉਹਨਾਂ ਦੇ ਸਿਟ ਸਿਫਟ ਬਣਾ ਕੇ ਦਿੰਦੇ ਆ, ਉੱਥੇ ਨੇੜੇ ਉਹਨਾਂ ਦੇ ਰੱਖੇ ਹੁੰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਚੀਜ਼ ਨੂੰ ਪਤਾ ਕਿ ਕਸਟਮਰ ਨੇ ਜਦੋਂ ਪੂਰਾ ਮਾਲ ਘੁੰਮ ਲਿਆ ਹੈ ਨਾ, ਮਾਲ ਘੁੰਮਣ ਤੋਂ ਬਾਅਦ ਕਿ ਅਕਸਰ ਉਹ ਥੱਕ ਗਿਆ, ਥੱਕ ਆ ਕੇ ਉਹਨੇ ਉਹ ਚੀਜ਼ ਬਾਏ ਕਰ ਲੈਣੀ ਆ, ਠੀਕ ਹੈ। ਜਿੱਥੇ ਤੁਸੀਂ ਉਹਨਾਂ ਨੂੰ ਪਤਾ ਕਿ ਤੁਹਾਡੀ ਜੇਬ 'ਚੋਂ ਦਸ ਰੁਪਏ ਵੀ ਕਿਵੇਂ ਕੱਢਣੇ ਆ, ਠੀਕ ਹੈ। ਉਹ ਹਮੇਸ਼ਾ ਹੀ ਕਈ ਜਗ੍ਹਾ ਤੁਸੀਂ ਦੇਖਿਆ ਹੋਊਗਾ ਕਿ ਜਿਵੇਂ ਬੈਸਟ ਮਾਰਟ ਵਗੈਰਾ ਜਾਂ ਡੀ ਮਾਰਟ 'ਚੋਂ ਉਹ ਚੀਜ਼ਾਂ ਚੀਜ਼ਾਂ ਬੱ ਜਿਵੇਂ ਛੋਟੇ ਬੱਚੇ ਨਾ, ਛੋਟੇ ਬੱਚਿਆਂ ਜਦੋਂ ਤੱਕ ਹੱਥ ਪਹੁੰਚਦਾ, ਉਹ ਉੱਥੇ ਤੱਕ ਸਜਾ ਕੇ ਰੱਖੇ ਜਾਂਦੇ, ਤਾਂ ਕਿ ਜਿਹੜੇ ਛੋਟੇ ਬੱਚੇ ਜਦੋਂ ਤੁਹਾਡੇ ਨਾਲ ਘੁੰਮਣ ਫਿਰਨ ਜਾਂਦੇ ਆ, ਸ਼ੋਪਿੰਗ ਕਰਨ ਜਾਂਦੇ ਆ, ਤਾਂ ਉਹ ਜਿੱਦ ਕਰਨ, ਜਿੱਦ ਕਰਕੇ ਉਹ ਚੀਜ਼ ਪਰਚੇਜ ਕਰਨ, ਤਾਂ ਕਿ ਉਹ ਤੁਹਾਡੀ ਜੇਬ 'ਚੋਂ ਦਸ ਵੀਹ ਰੁਪਏ ਜਾਂ ਪੰਜਾਹ ਰੁਪਏ ਕਢਾ ਸਕਣ। ਕੰਪਨੀ ਸਟ੍ਰੈਟਜੀ ਇੱਥੋਂ ਤੱਕ ਹੈ, ਠੀਕ ਹੈ। ਆਪਾਂ ਨੂੰ ਇਹ ਚੀਜ਼ ਦਾ ਹੁਣ ਪਤਾ ਨਹੀਂ, ਆਪਾਂ ਨੂੰ ਚੀਜ਼ ਦਾ ਸਮਝਣਾ ਚਾਹੀਦਾ ਕਿ ਆਪਣੀ ਹੈਲਥ ਲਈ ਹੁਣ ਕਿਹੜੀ ਚੀਜ਼ ਹੈ। ਕੰਪਨੀਆਂ ਆਪਣੇ ਨਾਲ ਖੇਡਦੀਆਂ ਪਈਆਂ ਨੇ, ਆਪਣਾ ਮਾਉਂਡ ਮਾਇੰਡ ਜਿਹੜਾ ਹੈਗਾ, ਆਪਣਾ ਮਾਇੰਡ ਵਾਸ਼ ਕਰਦੀਆਂ ਪਈਆਂ ਨੇ। ਆਪਾਂ ਨੂੰ ਇਸ ਚੀਜ਼ ਕੰਨੀ ਧਿਆਨ ਦੇਣ ਦੀ ਲੋੜ ਹੈ, ਠੀਕ ਹੈ। ਮਿਲਦੇ ਆਪਾਂ ਅਗਲੀ ਵੀਡੀਓ 'ਚ, ਧੰਨਵਾਦ।